ਸੱਚੀ ਬਾਬਾ ਜੀ ਦੇ ਸਥਾਨ ਤੇ ਖੜਿਆ ਰੂਹ ਖੁਸ਼ ਹੋ ਗਈ। ਮੈਂ ਕਿਹਾ ਯਾਰ, ਜਿਹੜੇ ਬੰਦਿਆਂ ਨੇ ਸੋਚ ਸੋਚੀ ਹੈ, ਮੈਂ ਕਿਹਾ ਉਹਨਾਂ ਨੂੰ ਸਿਰ ਝੁਕਦਾ ਹੈ। ਹਰ ਇੱਕ ਨੂੰ ਸਨਮਾਨ ਮਿਲਦਾ ਹੈ, ਹਰ ਇੱਕ ਜਿਹੜਾ ਕਬੱਡੀ ਦੀ ਗਰਾਊਂਡ ਦੇ ਵਿੱਚ ਆਉਂਦਾ ਉਹਨੂੰ ਸਨਮਾਨ ਮਿਲਦਾ ਹੈ। ਪਰ ਜਿਹੜੇ ਆਹ ਸੱਜਣ ਨੇ ਨਾ, ਜਿਨ੍ਹਾਂ ਦਾ ਤੁਸੀਂ ਹੁਣ ਸਨਮਾਨ ਕਰਨ ਜਾ ਰਹੇ ਹੋ, ਇਹ ਸਭ ਤੋਂ ਪਹਿਲਾਂ ਆਉਂਦੇ ਆ ਔਰ ਸਭ ਤੋਂ ਬਾਅਦ ਦੇ ਵਿੱਚ ਇਹਨਾਂ ਨੇ ਜਾਣਾ ਹੈ। ਇਹ ਉਹਨਾਂ ਆਰਾਮ ਵੀ ਨਹੀਂ ਕਰ ਪਾਉਂਦੇ ਔਰ ਭੱਜ ਨੱਠ ਵੀ ਬਹੁਤ ਹੁੰਦੀ ਹੈ। ਜਦੋਂ ਕਦੇ ਮਾੜੀ ਜੀ ਲਾਈਨ ਮੱਧਮ ਪੈਂਦੀ ਹੈ ਤਾਂ ਭੱਜ ਕੇ ਆਉਂਦੇ ਆ। ਇਹ ਮਾਨ ਸਨਮਾਨ ਮਾਲਾ ਬੈਰੀਗੇਡ ਸੁਰ ਸਿੰਘ ਦੀ ਟੀਮ ਦੇ ਉਹਨਾਂ ਨੌਜਵਾਨਾਂ ਦਾ ਕੀਤਾ ਜਾਣਾ ਜਿਹੜੇ ਕਲੀ ਪਾਉਂਦੇ ਆ। ਮਾਲਿਆ, ਤੂੰ ਵੀ ਆ ਜਾ ਇੱਧਰਲੇ ਪਾਸੇ। ਮਾਲਾ ਸਾਡਾ ਵੀਰ ਤਰਸੇਮ ਕਿਹੜੇ ਪਾਸੇ ਹੈ? ਤਰਸੇਮ ਮਾਲਾ ਜੀ ਉਹ ਖੇਡ ਮੈਦਾਨ ਦੇ ਵਿੱਚ ਆਉਣਗੇ, ਸਤਿਕਾਰਯੋਗ ਵੀਰ ਨੇ ਸਾਡੇ। ਔਰ ਜਲਦੀ ਦੇ ਨਾਲ ਹੀ ਖਡੂਰ ਸਾਹਿਬ ਦੀ ਟੀਮ ਗਰਾਊਂਡ ਦੇ ਵਿੱਚ ਪਹੁੰਚ ਜਾਵੇ। ਖਡੂਰ ਸਾਹਿਬ ਲਾਲਾ ਵੀ ਆ ਗਿਆ ਭਾਈ ਸਾਡਾ। ਸੋ ਬਹੁਤ ਬਹੁਤ ਧੰਨਵਾਦ। ਸੁੱਖੇ ਮੱਗੇ, ਤੇਰੀ ਇੱਕ ਡਿਊਟੀ ਆ, ਉਹ ਦੋ ਪਰਲੇ ਪਾਸੇ ਪੰਜਾ ਖਾਲੀ ਬੋਤਲਾਂ ਤੇ ਉਹਨਾਂ ਨੂੰ ਮੇਰਾ ਵੀਰ ਬਣ ਕੇ ਤੂੰ ਸਿੱਟਣਾ ਬਾਹਰ। ਬਹੁਤ ਬਹੁਤ ਧੰਨਵਾਦ ਹੈ। ਕਬੱਡੀ ਦੇ ਖਿਡਾਰੀਆਂ ਨੂੰ ਬੇਨਤੀ ਹੈ, ਜੂਨੀਅਰ ਖਿਡਾਰੀ ਖੇਡ ਕੇ ਗਏ ਹੈ। ਸੋ ਆਜੋ ਸੋਹਣੇ, ਤੁਹਾਡਾ ਸਨਮਾਨ ਹੋਣਾ ਹੈ। ਤੇਰਾ ਪਿੰਡ ਕਿਹੜਾ ਹੈ? ਸੁਰ ਸਿੰਘ। ਤੇਰਾ ਨਾਂ ਕੀ ਹੈ? ਸੋਨਾ ਸੁਰ ਸਿੰਘ ਦਾ। ਤੇਰਾ ਵੀਰਿਆ? ਸੁਰ ਸਿੰਘ ਪਿੰਡ ਤੇ ਨਾਂ ਰਾਜਨ। ਤੇ ਤੁਹਾਡਾ ਵੀਰ ਜੀ? ਦਿਲਬਾਗ ਸਿੰਘ ਪਿੰਡ, ਸੁਰ ਸਿੰਘ ਪਿੰਡ, ਭਲਵਾਨਾਂ ਦਾ, ਸੂਰਵੀਰ ਜਵਾਨਾਂ ਦਾ, ਰਿਸ਼ੀਆਂ ਮੁਨੀਆਂ ਅਵਤਾਰਾਂ ਦਾ, ਕਬੱਡੀ ਦੇ ਸਟਾਰਾਂ ਦਾ। ਇਹ ਕਲੀ ਵਾਲੇ ਭਰਾਵਾਂ ਦਾ ਸਾਨ ਸਾਡੇ ਭਰਾਵਾਂ ਨੇ ਅੱਜ ਐਲਈਡੀਆਂ ਦੇ ਨਾਲ ਕਰਨਾ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ। ਇਹ ਮਾਨ ਸਨਮਾਨ ਬਣਦਾ ਵੀ ਹੈ, ਇਹਨਾਂ ਦਾ ਹੱਕ ਬਣਦਾ ਹੈ, ਇਹਨਾਂ ਦੀ ਡਿਊਟੀ ਵੱਡੀ ਹੈ। ਇਹਨਾਂ ਦੇ ਮੇਰੇ ਵੀਰੋ ਦਿਨ ਰਾਤ ਇੱਕ ਕਰਦੇ ਹੈ, ਇਹ ਗਰਾਊਂਡ ਨੂੰ ਸ਼ਿੰਗਾਰਦੇ ਹੈ, ਇਹ ਇਹ ਖਾੜੇ ਨੂੰ ਸ਼ਿੰਗਾਰਦੇ ਹੈ ਔਰ ਤਾਂਹੀਓ ਇਹਨਾਂ ਦਾ ਮਾਨ ਸਨਮਾਨ ਅੱਜ ਬਾਬਾ ਭਾਈ ਸਾਹਲੋ ਜੀ ਦੇ ਮੇਰੇ ਵੀਰੋ ਗੁਰੂ ਘਰਾਂ ਦੇ ਵਿੱਚ ਬਖਸ਼ਿਆ ਗਿਆ ਹੈ। ਬਹੁਤ ਖੁਸ਼ੀ ਵਾਲੀ ਗੱਲ ਆ। ਲਾਓ ਜੈਕਾਰਾ ਇਹਨਾਂ ਦੀ ਚੜ੍ਹਦੀ ਕਲਾ ਲਈ, ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਮੁਬਾਰਕਾਂ ਸੋਹਣਿਓ ਤੇ ਮਾਲਿਆ ਤੇਰਾ ਵੀ ਧੰਨਵਾਦ।